ਸਤਿ ਸ੍ਰੀ ਅਕਾਲ ਦੋਸਤੋ, Thatha Dairy Farm ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਜੀ। ਅੱਜ ਆਪਾਂ ਆਏ ਹਾਂ ਜੀ ਵੀਰ ਗੁਰਲਾਲ ਹੋਣਾ ਕੋਲ। ਇਹਨਾਂ ਕੋਲ ਦੋ ਵੈੜਾਂ ਵਿਕਾਊ ਆ ਤੇ ਬਾਕੀ ਸਾਰੀ ਜਾਣਕਾਰੀ ਵੀਰ ਉਹਨਾਂ ਤੋਂ ਲੈਂਦੇ ਆ। ਤੇ ਨਗਰ ਦਾ ਐਡਰੈਸ ਨੋਟ ਕਰਿਓ, ਪਿੰਡ ਚੱਕ ਸਿਕੰਦਰ ਆ, ਤਹਿਸੀਲ ਅਤੇ ਜ਼ਿਲ੍ਹਾ ਤਰਨਤਾਰਨ ਸਾਹਿਬ ਪੈਂਦਾ ਇਸ ਨਗਰ ਨੂੰ। ਤੇ ਸਮਾਂ ਵੀਰ ਜੀ 3 ਵਜੇ ਤੱਕ ਕੋਈ ਤੇ 29 ਦਸੰਬਰ 2025 ਆ। ਦੋ ਵੈੜਾਂ, ਇੱਕ ਤਾਜ਼ੀ ਸੂਈ ਆ ਤੇ ਇੱਕ 5 ਮਹੀਨਿਆਂ ਦੀ ਗੱਭਣ ਆ। ਤੇ ਬਾਕੀ ਵੀਰ ਉਹਨਾਂ ਸਾਰੀ ਜਾਣਕਾਰੀ ਆਪਾਂ ਲੈਣੀ ਆ, ਵੀਡੀਓ ਦੇ ਐਂਡ ਤੱਕ ਜੁੜੇ ਰਹੋ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸਿਹਤਾਂ ਕਾਇਮ ਨੇ?
ਵਧੀਆ ਵਧੀਆ ਜੀ।
ਵਧੀਆ ਚਾਹੀਦੀਆਂ। ਤੇ ਕਿੰਨੇ ਪਸ਼ੂ ਲਾਏ ਜੋ ਅੱਜ?
ਅੱਜ ਵੀਰ ਜੀ ਦੋ ਪਸ਼ੂ ਆ ਜੀ।
ਦੋ ਆਪਣੇ ਕੋਲ?
ਹਾਂਜੀ।
ਠੀਕ ਹੈ ਵੀਰ ਜੀ। ਤੇ ਇਹਦੀ ਵੀਰ ਜੀ ਦਈਏ ਹਾਂ ਜਾਣਕਾਰੀ।
ਵੀਰ ਜੀ ਇਹਦੀ ਜਾਣਕਾਰੀ, ਇਹ 5 ਮਹੀਨੇ ਦੀ ਗੱਭਣ ਜੋ, 3 3.5 ਕਿਲੋ ਦੁੱਧ ਜੋ।
5 ਮਹੀਨਿਆਂ ਦੀ ਗੱਭਣ ਆ, 3.5 ਕਿਲੋ ਹਨਾ ਆ ਗਿਆ ਮੌਕੇ ਤੇ।
ਹਾਂਜੀ।
ਮਗਰ ਵੀਰੇ ਇਹਦੇ ਕੀ ਆ ਗਿਆ?
ਮਗਰ ਇਹਦੇ ਵੱਛੀ ਜੋ, ਤੇ ਧਾਰਾਂ ਘੱਟ ਜੋ, ਆਪਾਂ ਤਿੱਲੜ ਕਰਕੇ ਦਵਾਂਗੇ ਮਗਰ ਵੀ।
ਠੀਕ ਹੈ, ਵੱਛੀ ਆ ਗਈ। ਤਿੱਲੜ ਦੇ ਹਿਸਾਬ ਨਾਲ ਆਪਾਂ ਦੇਣੀ ਹਨਾ, ਬਹਿਣੀ ਵਾਲਾ ਥਣ ਹਨਾ।
ਹਾਂਜੀ, ਬਹਿਣੀ ਵਾਲਾ ਬਸ। ਹਾਂਜੀ।
ਠੀਕ ਹੈ ਵੀਰ ਜੀ। ਤੇ ਚਵਾਈ ਚੁਈ ਦੂਜਾ ਤਿੰਨਾਂ ਦੀ ਕਿਵੇਂ ਆ ਥਣਾਂ ਦੀ?
ਓਕੇ ਆ ਜੀ ਚਵਾਈ ਚਵਾਈ।
ਉਹ ਭੂਰ ਛਟਾ ਕੋਈ ਮਾੜੀ ਜਿਹੀ ਕਰਾਇਓ ਚੈੱਕ ਖੋਲ ਕੇ।
ਨਹੀਂ, ਲਓ ਜੀ।
ਪੂਰੀ ਸੀਲ ਸਲਾ ਕਰਮਾਂ ਵਾਲੀ, ਜਿਵੇਂ ਆਪਾਂ ਬੱਚਾ ਵੀ ਚੋਲੇ ਵੀਰ।
ਹਾਂਜੀ ਜੀ। ਹਾਂਜੀ, ਬੱਚਾ ਵੀ ਚੋਲੇ, ਵੱਛੀ ਛੱਡ ਕੇ ਚੋਲੋ ਜੀ।
ਠੀਕ, ਵੱਛੀ ਹਨਾ।
ਹਾਂਜੀ
ਨੈਟ ਹੁਣ ਵੀਰ ਕਿੰਨਾ ਦੁੱਧ ਥੱਲੇ ਇਹਦੇ?
ਵੀਰ ਜੀ, 3.5 ਕਿਲੋ ਜੋ, 1.5 ਕਿਲੋ ਉਹ ਵੇਲੇ, 1.5 ਕੋਲੇ ਵੱਛੀ ਨੂੰ, ਅੱਧਾ ਕਿਲੋ ਵੱਛੀ ਚੁੰਗ ਜਾਂਦੀ ਜੋ।
3.5 ਕਿਲੋ, 1.5 ਕੋ ਹਲੇ। ਅੱਛਾ, ਵੱਛੀ ਆ ਗਈ ਮਗਰ ਹਨਾ, ਚੰਗੀ ਭਲੀ ਹੈ ਨਾ।
ਹਾਂਜੀ, ਵੱਛੀ। ਹਾਂਜੀ ਵੀਰ ਜੀ,
ਚਵਾਈ ਚੁਈ ਫਿਰ ਵੀਰ ਇੱਕ ਨੰਬਰ ਹੀ ਆ, ਇੱਕ ਤਿੱਲੜ ਥਣ ਹਨਾ।
ਇੱਕ ਨੰਬਰ। ਹਾਂਜੀ, ਤਿੱਲੜ ਕਰਕੇ ਦਵਾਂਗੇ।
ਠੀਕ ਹੈ, ਬਹਿਣੀ ਵਾਲੀ ਸਾਈਡ ਦਾ
ਉਦੋਂ ਧਾਰਾਂ ਘੱਟ ਹੈ, ਅਸੀਂ ਤਿੱਲੜ ਕਰਕੇ ਦਵਾਂਗੇ।
ਤਿੱਲੜ ਹਨਾ, ਧਾਰਾਂ ਘੱਟ ਹੈ ਚਲੋ। ਤੇ ਵੀਰ ਮੁੱਲ ਇਹਦਾ ਫਿਰ
ਮੁੱਲ ਜੀ 13,000 ਰੁਪਈਆ ਵੀਰ ਜੀ।
13,000। ਤੇ ਮਾਨਤਾਨ ਵੀਰ ਕੋਈ
ਹਾਂ ਨਾ, 11,000 ਦੀ ਦੇ ਦਾਂਗੇ ਵੀਰ ਜੀ।
11,000 ਦੀ ਹਾਂ ਨਾ ਯੈਸ ਨੋ ਹਨਾ।
ਹਾਂਜੀ
ਠੀਕ ਹੈ, ਜਿਹੜੇ ਵੀ ਸੱਜਣ ਨੇ ਪਸੰਦ ਆਉਂਦੀ ਹੈ ਤੇ ਵੀਰ ਨਾਲ ਕਨੈਕਟ ਕਰੇ ਹਨਾ।
ਹਾਂਜੀ
ਤੇ ਕਰੋ ਫੇਸ ਕੁਆਲਿਟੀ ਸੱਜਣੋ ਚੈੱਕ। ਇਹਦੀ ਵੀਰ ਜੀ ਦੇ ਦਈਏ ਜਾਣਕਾਰੀ।
ਵੀਰ ਜੀ, ਇਹ ਦੂਜਾ ਦਿਨ ਜੋ ਅੱਜ ਸੂਈ ਨੂੰ, ਵੱਛਾ ਮਗਰ ਜੋ ਜੇ।
ਦੂਜਾ ਦਿਨ ਮਗਰ ਆ ਗਿਆ ਵੱਛਾ ਹਨਾ।
ਹਾਂਜੀ, 8 ਕਿਲੋ ਬੌਲਾ ਜੋ ਜੀ ਅਜੇ।
ਠੀਕ ਹੈ ਜੀ। 8 ਕਿਲੋ ਚ ਹੋਇਆ ਬੋਲਾ।
ਹਾਂਜੀ, ਓਕੇ ਆ ਵੀਰ ਜੀ, ਚਵਾਈ ਚਵਾਈ ਦੀ।
ਚਵਾਈ ਚੁਈ ਦੀ ਵੀਰ ਕਿਤਨਾ? ਕੋਈ ਭੂਰ ਛੱਟਾ ਕਿਸੇ?
ਨਹੀਂ ਜੀ ਨਹੀਂ, ਓਕੇ ਆ
ਠੀਕ ਹੈ ਭਰਾ ਜੀ। ਖੋਲਿਓ ਵੀਰ ਜੀ, ਕਰਾਈਏ ਚੈੱਕ ਭਰਾਵਾਂ ਨੂੰ। ਸੂਆ ਦੂਜਾ ਆ ਗਿਆ ਵੀਰੇ ਦਾ?
ਵੀਰ ਜੀ, ਦੂਜਾ ਸੂਆ।
ਦੂਜਾ ਸੂਆ।
ਜਾਣਦੇ ਜਾਣਦੇ। ਚਵਾਈ ਚੁਈ ਵੀਰ ਕਿਵੇਂ ਦੀ?
ਓਕੇ ਹੈ ਵੀਰ ਜੀ, ਓਕੇ।
ਪੂਰੀ ਸੀਲ ਸਲੱਗ ਹੈ?
ਹਾਂਜੀ ਵੀਰ।
ਘੁਮਾ ਲਓ ਵੀਰ ਜੀ।
ਲਓ ਜੀ।
ਵੀਰ, ਪਹਿਲੇ ਸੂਏ ਕੋਈ ਆਈਡੀਆ ਕਿੰਨਾ ਕੁ ਦੁੱਧ ਚੋਇਆ ਹੈ ਆਪਾਂ?
11 ਕਿਲੋ ਚੋਇਆ ਵੀਰ ਜੀ ਪਹਿਲੇ ਸੂਏ।
ਅੱਛਾ, 11 12।
ਹਾਂਜੀ।
ਐਤਕੀਂ ਕਰ ਜੂ 13 14 ਕਰਮਾਂ ਵਾਲੀ ਕਿ ਨਹੀਂ?
ਕਰ ਜੋ ਜੀ, ਕਰ ਜੋ।
ਬਾਕੀ ਪਾਏ ਦਾ?
ਹਾਂਜੀ, ਠੰਡੀ ਸੀਲ ਆ ਵੇਖੋ ਜੀ।
ਪੂਰੀ ਠੰਡੀ ਸੀਲ ਹੈ।
ਹਾਂਜੀ।
ਬਾਕੀ ਸੇਵਾ ਤੇ ਡਿਪੈਂਡ ਹੈ ਨਾ।
ਹਾਂਜੀ।
ਮਗਰ ਆ ਗਿਆ ਵੱਛਾ।
ਹਾਂਜੀ।
ਉਸ ਜਿਹਨੂੰ ਥਣ ਭਾਂਡਾ ਚੈੱਕ ਹੈ। ਇਹਦਾ ਵੀਰ ਜੀ ਮੁੱਲ ਫਿਰ?
ਇਹਦਾ ਵੀਰ ਜੀ ਮੁੱਲ 30,000 ਰੁਪਈਆ।
30,000।
ਹਾਂਜੀ।
ਤੇ ਯੈਸ ਨੋ ਆਪਾਂ ਫਿਰ ਕੋਈ ਮਾਣ ਤਾਨ ਕਰ ਦਈਏ।
28,000 ਦੀ ਜੈਸ ਨੋ ਕਰ ਦਈਏ ਜੀ।
ਹੋਰ ਕਰ ਦਈਏ ਮਾਣ ਤਾਨ, ਕੋਈ ਛੋਟ ਛੱਪਾ।
26,000 ਦੀ ਕਰ ਦਈਏ।
ਠੀਕ ਹੈ ਸ਼ਾਹ ਜੀ, 26,000 ਦੇ ਵਿੱਚ ਯੈਸ ਨੋ, ਠੀਕ ਹੈ।
ਹਾਂਜੀ।
ਠੀਕ ਹੈ ਭਰਾ ਜੀ। ਤੇ ਵੀਰ ਜੀ, ਇੱਕ ਵਾਰੀ ਪਿੰਡ ਦਾ ਨਾਂ, ਐਡਰੈਸ ਤੇ ਫੋਨ ਨੰਬਰ ਆਪਣਾ ਦੱਸ ਦਿਓ।
ਪਿੰਡ ਚੱਕ ਸਿਕੰਦਰ, ਜ਼ਿਲ੍ਹਾ ਤਰਨਤਾਰਨ।
ਹਾਂ ਹਾਂਜੀ।
ਤੇ ਨੰਬਰ 8288052085।
ਦੁਬਾਰਾ ਇੱਕ ਵਾਰੀ ਰਿਪੀਟ ਕਰ।
8288 52085।
ਹਾਂਜੀ, ਠੀਕ ਹੈ ਸ਼ਾਹ ਜੀ, ਧੰਨਵਾਦ।